ਬੀਤੇ ਦਿਨੀ ਹੁਸ਼ਿਆਰਪੁਰ ਚੰਡੀਗੜ੍ਹ ਰੋਡ ਤੋਂ ਊਨਾ ਰੋਡ ਬਾਈਪਾਸ ਤੇ ਜਿੱਧਰ ਡਾਕਟਰ ਰਾਜ, ਐਮਪੀ ਡਾਕਟਰ ਰਾਜ ਉਹਨਾਂ ਦੀ ਕੋਠੀ ਹੈਗੀ ਆ, ਉਹਦੇ ਬਿਲਕੁਲ ਸਾਹਮਣੇ ਇੱਕ ਕਲੋਨੀ ਵਿੱਚੋਂ ਜਿਹੜੇ ਦੁੱਗਲ ਸਾਹਿਬ ਹੈਗੇ ਆ, ਉਹਨਾਂ ਦੀ ਕੋਠੀ ਵਿੱਚੋਂ ਤਾਰਾਂ ਚੋਰੀ ਹੋਣ ਦੀ ਘਟਨਾ ਜਿਹੜੀ ਸੀਗੀ ਉਹ ਸਾਹਮਣੇ ਆਈ ਸੀਗੀ। ਤੇ ਉਸ ਤੋਂ ਬਾਅਦ ਨਿਊ ਕਲੋਨੀ ਬਜਵਾੜਾ ਦੇ ਵਿੱਚ ਵੀ ਕੁਛ ਕੋਠੀਆਂ ਵਿੱਚੋਂ ਤਾਰਾਂ ਜਿਹੜੀਆਂ ਸੀਗੀਆਂ ਉਹ ਕੁਛ ਚੋਰਾਂ ਵੱਲੋਂ ਕੱਢ ਕੇ ਲਿਜਾਈਆਂ ਗਈਆਂ। ਤੇ ਨਿਊ ਕਲੋਨੀ ਬਜਵਾੜਾ ਦੇ ਸਾਰੇ ਲੋਕਾਂ ਨੇ ਜਦੋਂ ਇਹਦਾ ਪ੍ਰਗਟਾਵਾ ਕੀਤਾ ਆਪਸ 'ਚ ਬਹਿ ਕੇ, ਤੇ ਉਹਨਾਂ ਨੂੰ ਬੀ- ਬੀਤੀ ਸ਼ਾਮ ਆਪਣੇ ਏਰੀਏ ਵਿੱਚੋਂ ਤਾਰਾਂ ਸੜਨ ਦੀ ਬਹੁਤ ਜ਼ਿਆਦਾ ਬੋ ਆਉਣੀ ਸ਼ੁਰੂ ਹੋਈ। ਤੇ ਸਾਰੇ ਮੁਹੱਲਾ ਨਿਵਾਸੀ ਜਦੋਂ ਇਹਦੇ ਰਿਗਾਰਡਿੰਗ ਪੁੱਛ ਪੜਤਾਲ ਕਰਦੇ ਹੋਏ ਵਨ ਚੇਤਨਾ ਪਾਰਕ ਦੇ ਨਜ਼ਦੀਕ ਪਹੁੰਚੇ, ਜਿੱਥੇ ਪ੍ਰਵਾਸੀਆਂ ਨੇ ਆਪਣੀਆਂ ਝੁੱਗੀਆਂ ਪਾਈਆਂ ਹੋਈਆਂ ਹੈ, ਉੱਥੋਂ ਬਹੁਤ ਜ਼ਿਆਦਾ ਧੂੰਆਂ ਨਿਕਲਦਾ ਪਿਆ ਸੀਗਾ ਤੇ ਬਹੁਤ ਜ਼ਿਆਦਾ ਬੋ ਆਉਣ ਲੱਗ ਪਈ। ਤੇ ਉੱਥੋਂ ਆ ਦੇਖ ਸਕਦੇ ਤੁਸੀਂ ਵੀਡੀਓ ਦੇ ਵਿੱਚ ਤਾਂਬੇ ਦੀਆਂ ਤਾਰਾਂ ਸੜੀਆਂ ਹੋਈਆਂ ਉੱਥੋਂ ਮਿਲੀਆਂ, ਤੇ ਕੁਛ ਤਾਰਾਂ ਪਲਾਸਟਿਕ ਦੀਆਂ ਨਹੀਂ ਸੜੀਆਂ ਸੀਗੀਆਂ, ਜਿਨ੍ਹਾਂ ਦਾ ਰੰਗ ਜਿਹੜਾ ਸੀਗਾ ਉਹਨਾਂ ਦੀ ਕੋਠੀ 'ਚ ਲੱਗੀਆਂ ਤਾਰਾਂ ਦੇ ਨਾਲ ਮੈਚ ਕਰਦਾ ਪਿਆ ਸੀਗਾ। ਦੇਖ ਸਕਦੇ ਤੁਸੀਂ ਮਹੱਲਾ ਨਿਵਾਸੀ ਉੱਥੇ ਇਕੱਠੇ ਹੋਏ ਆ, ਪੁਲਿਸ ਵੀ ਮੌਕੇ ਤੇ ਬੁਲਾ ਲਈ ਗਈ ਆ। ਤੇ ਦੱਸਿਆ ਜਾ ਰਿਹਾ ਆ ਕਿ ਆਰੋਪੀ ਜਿਹੜਾ ਸੀਗਾ ਉਹ ਨਸ਼ੇ 'ਚ ਆ, ਉਹਨੂੰ ਸ਼ੱਕ ਦੀ ਬਿਨਾਹ ਦੇ ਉੱਤੇ ਉਹਨੂੰ ਗ੍ਰਿਫਤਾਰ ਕਰਕੇ ਥਾਣਾ ਸਦਰ ਦੇ ਵਿੱਚ ਲੈ ਗਏ ਹੋਏ ਆ। ਤੇ ਤਾਰ ਵੀ ਜਿਹੜੀ ਸੀਗੀ ਤਾਂਬੇ ਦੀ ਭਾਰੀ ਮਾਤਰਾ 'ਚ, ਅੱਧੀ ਕੁ ਤੋਂ ਜ਼ਿਆਦਾ ਬੋਰੀ ਤਾਰ ਦੀ ਜਿਹੜੀ ਹੋ ਗਈ ਸੀਗੀ ਸੜੀ ਉਹ ਤਾਰ ਦੀ, ਉਹ ਵੀ ਨਾਲ ਲੈ ਗਏ ਆ। ਤੇ ਜਲਦ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਮਹੱਲਾ ਨਿਵਾਸੀਆਂ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ।
ਹਾਂ ਭਾਜੀ, ਕੀ ਨਾਂ ਜੀ?
ਮੈਂ ਗੁਰਜੀਤ ਸਿੰਘ ਬੋਲਦਾ, ਨਿਊ ਕਲੋਨੀ ਊਨਾ ਰੋਡ ਬਜਵਾੜਾ।
ਕੀ ਗੱਲ ਹੋਈ?
ਤੇ ਕਈ ਦਿਨਾਂ ਤੋਂ ਨਾ ਜਾਣੀ ਕਿ ਸਾਡੀ ਕੋਠੀ ਜਿਹੜੀ ਨਾਲ ਦੀ ਆ, ਉੱਥੇ ਚੋਰੀ ਬਹੁਤ ਹੋ ਗਈ ਆ। ਸਾਡੇ ਪ- ਪਹਿਲੋਂ ਪੇਟੀ ਤੋੜੀ ਉਹਨਾਂ ਨੇ ਤੇ ਨਾਲੇ ਪਹਿਲੋਂ ਤਾਰਾਂ ਕੱਢ ਕੇ ਲੈ ਗਏ। ਤੇ ਕਈ ਦਿਨਾਂ ਦਾ ਚੋਰੀ ਹੋਈ, ਫਿਰ ਜਾਣੀ ਮੋਟਰ ਦੀ ਵੀ ਤਾਰ ਚੋਰੀ ਹੋ ਗਈ ਦੋ ਤਿੰਨ ਵਾਰਾਂ। ਅਸੀਂ ਬੜੇ ਲੱਭਦੇ ਰਹੇ ਤੇ ਸਾਨੂੰ ਕੋਈ ਜਾਣੀ ਕਿ ਸੂਹ ਸੁਰਾਗ ਨਹੀਂ ਮਿਲਿਆ। ਤੇ ਜਾਂ ਸ਼ਾਮੀ ਜਾਂ ਮੁਹੱਲੇ ਦੇ ਵਿੱਚ ਬੜਾ ਜਾਂ ਸਮੈਲ ਆਈ ਤਾਰਾਂ ਦੀ। ਅਸੀਂ ਸਾਰੇ ਮੁਹੱਲਾ ਨਿਵਾਸੀ ਸਾਰੇ ਇਕੱਠੇ ਹੋ ਕੇ ਫਿਰ ਅਸੀਂ ਉਹ ਜਾਣੀ ਕਿ ਸਾਰੇ ਪਾਸੇ ਪੜਤਾਲ ਕੀਤੀ। ਫਿਰ ਉਹ ਵਨ ਚੇਤਨਾ ਜਿਹੜਾ ਪਾਰਕ ਦੇ ਕੋਲ ਜਿਹੜੀ ਝੁੱਗੀਆਂ ਬਣੀਆਂ ਜਿਹੜੇ ਬਜਵਾੜੇ, ਉੱਥੇ ਅਸੀਂ ਦੇਖਿਆ ਜਾ ਕੇ ਬੜੀ ਜਾਣੀ ਤਕੜੀ ਲਾਟ ਨਿਕਲੇ ਜਾਣੀ ਉੱਥੇ ਜਾ ਦੇਖਿਆ ਤਾਰਾਂ ਸੜਨ ਡਈਆਂ। ਤੇ ਫਿਰ ਅਸੀਂ ਜਾ ਕੇ ਅ- ਅੱਗ ਬੁਝਾਈ ਤੇ ਉਹ ਉਹ- ਉਹਦੇ ਵਿੱਚ ਤਾਰਾਂ ਸੜਨ ਡਈਆਂ। ਉਸ ਅਸੀਂ ਸ਼ੱਕਦਾਰ ਦੇਖਿਆ ਵੀ ਮੇਰੀ ਕੋਠੀ ਦੀਆਂ ਵੀ ਤਾਰਾਂ ਜਾਣੀ ਕਿ ਤਿੰਨ ਚਾਰ ਮੈਂ ਦੇਖੀਆਂ। ਫਿਰ ਅਸੀਂ ਅ, ਅੱਗ ਉੱਗ ਪਾਣੀ ਲਾ ਕੇ ਉਹ 'ਚ- 'ਚ ਬੁਝਾ ਕੇ ਤੇ ਫਿਰ ਉਸ ਤੋਂ ਬਾਅਦ ਅਸੀਂ ਜਾਂ ਪੁਲਿਸ ਨੂੰ ਫੋਨ ਕੀਤਾ ਤੇ ਉਸ ਤੋਂ ਬਾਅਦ ਪੁਲਿਸ ਆਈ ਤੇ ਬੰਦਾ ਜਾਣੀ ਮੁਜਰਮ ਵੀ ਚੱਕ ਲਿਆ ਤੇ ਨਾਲ ਤਾਂ ਜਾਂ ਤਾਰਾਂ ਵੀ ਲੈਣੀਆਂ ਤੇ ਪੂਰਾ
ਬੰਦਾ ਪੁਲਿਸ
ਅਠਾਰਾਂ ਸਦਨ ਚ ਤੇ ਜਨ
ਤੇ ਜ- ਜਿਹੜਾ ਬੰਦਾ ਜੀ?
ਉਹ ਉਹ ਵੀ ਨਾਲ ਦੇਤਾ ਜਨ ਸਾਹਿਬ, ਉਹ ਉਹ ਨਾਲ ਲੈ ਕੇ ਸਦਰ ਥਾਣੇ ਚੱਕ ਕੇ ਤੇ ਅਸੀਂ ਦਰਖਾਸਤ ਲੈ ਕੇ ਦਿੱਤੀ ਉਹਦੇ ਖਿਲਾਫ। ਤੇ ਉਹ ਉਹ ਤਾਂ ਪੂਰੇ ਮਹੱਲੇ ਨਿਵਾਸੀ ਬੜੇ ਜਾਣੀ ਕਿ ਬਹੁਤ ਜ਼ਿਆਦਾ ਦੁਖੀ ਸੀਗੇ, ਜਾਣੀ ਕਿ ਕਈ ਕੋਠੀਆਂ ਦਾ ਜਾਣੀ ਕਿ ਤਾਰਾਂ ਬਹੁਤ ਚੋਰੀ ਹੋਈਆਂ। ਉਹ ਫਿਰ
ਤੇ ਤੁਹਾਡੇ ਕਿੰਨੀ ਵਾਰ ਚੋਰੀ ਹੋਈ ਹੈ?
ਜਾਣੀ ਤਿੰਨ ਚਾਰ ਵਾਰੀ ਸਾਡੇ ਵੀ ਕੋਠੀ
ਤਾਰਾਂ ਹੀ ਚੋਰੀ ਹੋਈਆਂ?
ਤਾਰਾਂ ਜਾਣੀ ਕਿ ਪੇਟੀ ਵੀ ਜਾਣੀ ਤੋੜੀ ਇੱਕ ਵਾਰੀ, ਤੇ ਅਸੀਂ ਕਿਹਾ ਚਲੋ ਕੋਈ ਨਹੀਂ, ਤੇ ਲੇਕਿਨ ਉਹ ਤੇ ਜਾਣੀ ਲਗਾਤਾਰ ਕੰਮ ਇਦਾਂ ਚੱਲਦਾ ਰਿਹਾ। ਸਾਡੇ ਦੁੱਗਲ ਵੀ ਹੈਗੇ ਇੱਥੇ ਜਾਨ ਖਿੱਲਾਂ ਨਾਲ ਹੀ ਕੰਮ ਕਰਦੇ, ਉਹ ਡਿਊਟੀ ਕਰਦੇ ਸਬ ਇੰਸਪੈਕਟਰ, ਉਹਨਾਂ ਦੀ ਕੋਠੀ ਵਿੱਚੋਂ ਵੀ ਇਦਾਂ ਤਾਰਾਂ ਚੋਰੀ ਹੋ ਗਈਆਂ। ਤੇ ਅਸੀਂ ਦੋਨਾਂ ਨੇ ਹੁਣ ਦਰਖਾਸਤਾਂ ਦੇ ਦਿੱਤੀਆਂ ਤੇ ਉਹਨਾਂ ਨੇ ਪਹਿਲਾਂ ਦੇ ਦਿੱਤੀ, ਤੇ ਲੇਕਿਨ ਇਹ ਸਾਨੂੰ ਪੂਰਾ ਸ਼ੱਕ ਆ ਵੀ ਇਹੀ ਬੰਦਾ ਜਿਹੜਾ ਮੁਜਰਮ ਆ, ਇਹੀ ਤੋਂ ਜਾਂ ਚੋਰੀ ਕਰਦਾ ਕੋਠੀ।
ਸ਼ੱਕ ਦੇ ਆਧਾਰ ਤੇ ਹੀ ਹੈ?
ਹਾਂ ਹਾਂਜੀ, ਪੂਰਾ ਸ਼ੱਕ ਆ ਕਿ ਬੰਦਾ ਇਹੀ ਤੋਂ ਹੀ, ਇਹ ਪੂਰਾ ਚੋਰ ਆ। ਸਾਨੂੰ ਨਿਆਂ ਦਿਲਾਇਆ ਜਾਵੇ ਬਸ।